ਲੰਘੇ ਦਿਨ ਵਿਧਾਨ ਸਭਾ ਦੇ ਵਿੱਚ ਹੰਗਾਮੀਆ ਸੈਸ਼ਨ ਹੋਇਆ। ਵਿਧਾਨ ਸਭਾ ਪੰਜਾਬ ਜਿਹੜੀ ਹੈ, ਉਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਪਣੇ ਦੋ ਲੀਡਰ ਹੀ ਇੱਕ ਦੂਸਰੇ ਦੇ ਨਾਲ ਖਹਿ ਪਏ, ਇੱਕ ਮੰਤਰੀ ਔਰ ਇੱਕ ਵਿਧਾਇਕ ਇੱਕ ਦੂਸਰੇ ਦੇ ਨਾਲ ਖਹਿ ਪਏ। ਦਰਅਸਲ ਵਿਧਾਇਕ ਦੇ ਵੱਲੋਂ ਸਵਾਲ ਪੁੱਛਿਆ ਜਾਣਾ ਸੀ ਮੰਤਰੀ ਨੂੰ ਔਰ ਮੰਤਰੀ ਦੇ ਜਵਾਬ ਤੋਂ ਸ਼ਾਇਦ ਸੈਟੀਸਫਾਈ ਨਹੀਂ ਹੋ ਸਕੇ ਵਿਧਾਇਕ ਔਰ ਉਸ ਤੋਂ ਬਾਅਦ ਥੋੜ੍ਹੇ ਨਾਰਾਜ਼ ਹੁੰਦੇ ਨਜ਼ਰ ਆਏ, ਥੋੜ੍ਹੇ ਤੈਸ਼ ਦੇ ਵਿੱਚ ਨਜ਼ਰ ਆਏ। ਸਵਾਲ ਇਹ ਖੜ੍ਹਾ ਹੋਣ ਲੱਗ ਗਿਆ ਕਿ ਕੀ ਆਮ ਆਦਮੀ ਪਾਰਟੀ ਦੇ ਆਪਣੇ ਵਿਧਾਇਕਾਂ ਤੇ ਮੰਤਰੀਆਂ ਦੇ ਅੰਦਰ ਬਣ ਨਹੀਂ ਰਹੀ? ਕੀ ਆਪਣੇ ਵਿਧਾਇਕਾਂ ਦੇ ਅੰਦਰ ਹੀ ਓਨਾ ਇਤਫਾਕ ਨਹੀਂ ਰਹਿ ਗਿਆ? ਕੀ ਆਮ ਆਦਮੀ ਪਾਰਟੀ ਹੁਣ ਦੋ ਧੜਿਆਂ ਦੇ ਵਿੱਚ ਵੰਡਦੀ ਜਾ ਰਹੀ ਹੈ? ਸਵਾਲ ਬੇਹੱਦ ਖੜ੍ਹੇ ਹੋ ਰਹੇ ਨੇ ਔਰ ਉਹਨਾਂ ਦੇ ਵਿੱਚ ਖਾਸ ਕਰਕੇ ਲੰਘੇ ਕੱਲ੍ਹ ਦਾ ਮੁੱਦਾ। ਦਰਅਸਲ ਘਨੌਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਲਾਲ ਘਨੌਰ, ਉਹਨਾਂ ਦੇ ਵੱਲੋਂ ਕੁਝ ਸਵਾਲ ਮੰਤਰੀ ਲਾਲਜੀਤ ਭੁੱਲਰ ਨੂੰ ਪੁੱਛੇ ਗਏ। ਪੰਚਾਇਤ ਮੰਤਰੀ ਲਾਲਜੀਤ ਭੁੱਲਰ, ਉਹਨਾਂ ਨੂੰ ਕੁਝ ਸਵਾਲ ਮਖਸੂਸ ਤੌਰ ਦੇ ਉੱਤੇ, ਵਿਸ਼ੇਸ਼ ਤੌਰ ਦੇ ਉੱਤੇ ਪੁੱਛੇ ਗਏ ਔਰ ਉਸੇ ਦਰਮਿਆਨ ਇਹ ਝੜਪ ਜਿਹੜੀ ਹੈ ਇਹ ਸ਼ੁਰੂ ਹੋ ਗਈ, ਜ਼ੁਬਾਨੀ ਬਹਿਸ ਸ਼ੁਰੂ ਹੋ ਗਈ। ਦਰਅਸਲ ਵਿਧਾਇਕ ਗੁਰਲਾਲ ਘਨੌਰ ਨੇ ਜੋ ਸਵਾਲ ਪੁੱਛਿਆ ਮੰਤਰੀ ਲਾਲਜੀਤ ਭੁੱਲਰ ਨੂੰ, ਉਸ ਦਰਮਿਆਨ ਇੱਕ ਵਿਸ਼ੇਸ਼ ਤੱਥ ਉਹਨਾਂ ਨੇ ਸਾਂਝਾ ਕੀਤਾ। ਉਹ ਕਹਿੰਦੇ ਨੇ ਕਿ ਗਿਆਰਾਂ ਸੌ ਚਾਰ ਏਕੜ ਜ਼ਮੀਨ ਐਕਵਾਇਰ ਤਾਂ ਕੀਤੀ ਗਈ, ਐਕਵਾਇਰ ਕਰਕੇ ਤੇ ਜਦੋਂ ਪੈਸੇ ਦੇਣ ਦੀ ਗੱਲ ਆਈ ਉਸ ਦੇ ਵਿੱਚੋਂ ਪੌਣੇ ਚਾਰ ਸੌ ਕਰੋੜ ਰੁਪਈਆ ਦਿੱਤਾ ਵੀ ਗਿਆ, ਪਰ ਕਹਿੰਦੇ ਕਿ ਜਿਹੜਾ ਉਹ ਪੌਣੇ ਚਾਰ ਸੌ ਕਰੋੜ ਰੁਪਈਆ ਦਿੱਤਾ ਗਿਆ ਉਹਦੇ ਵਿੱਚੋਂ ਵੱਧ ਵੱਧ ਕਰਕੇ ਗਲਤ ਲੋਕ ਜਿਹੜੇ ਉਹ ਸਾਹਮਣੇ ਆ ਗਏ ਨੇ ਔਰ ਉਹਨਾਂ ਗਲਤ ਲੋਕਾਂ ਦੇ ਵਿੱਚ ਗਲਤ ਕਾਸ਼ਤਕਾਰ ਵੀ ਨੇ। ਦਰਅਸਲ ਜਿਹੜਾ ਪੈਸਾ ਦੇਣਾ ਸੀਗਾ ਜ਼ਮੀਨ ਐਕਵਾਇਰ ਕੀਤੀ ਦਾ, ਉਹਦੇ ਵਿੱਚੋਂ ਕਾਸ਼ਤਕਾਰਾਂ ਨੂੰ ਪੈਸਾ ਦੇਣਾ ਸੀ, ਪਰ ਉਹ ਕਹਿੰਦੇ ਕਿ ਜਿਹੜੇ ਹੁਣ ਪੈਸੇ ਲੈ ਰਹੇ ਆ ਕਾਸ਼ਤਕਾਰ ਉਹ ਗਲਤ ਨੇ, ਉਹ ਲੋਕ ਕਾਸ਼ਤਕਾਰ ਨਹੀਂ, ਉਹ ਸਗੋਂ ਰਸੂਖਦਾਰ ਬੰਦੇ ਨੇ। ਇਹ ਟਿੱਪਣੀ, ਇਹ ਸਵਾਲ ਖੜ੍ਹਾ ਕੀਤਾ ਔਰ ਉਹ ਕਹਿੰਦੇ ਨੇ ਕਿ ਜਿਹੜੇ ਪੈਸੇ ਦਿੱਤੇ ਗਏ ਨੇ, ਜਿਹੜੇ ਅਲਾਟ ਹੋਏ ਸੀ, ਉਹਨਾਂ ਪੈਸਿਆਂ ਦੇ ਵਿੱਚ ਵੱਧ ਕਰਕੇ ਉਹ ਲੋਕ ਵੀ ਨੇ ਜਿਹੜੇ ਡਿਪਾਰਟਮੈਂਟ ਦਾ ਹਿੱਸਾ ਨੇ। ਔਰ ਇੱਥੋਂ ਤੱਕ ਵੀ ਇਲਜ਼ਾਮ ਲਾਇਆ ਹੈ ਕਿ ਆਪਣੇ ਬੰਦੇ ਜਿਹੜੇ ਨੇ, ਗਲਤ ਬੰਦੇ ਜਿਹੜੇ ਨੇ, ਉਹ ਖੜ੍ਹੇ ਕਰਕੇ ਤੇ ਪੈਸੇ ਦੇ ਦਿੱਤੇ ਗਏ। ਹੁਣ ਇੱਕ ਐਮ ਐਲ ਏ ਦਾ ਆਪਣੀ ਸਰਕਾਰ ਦੇ ਉੱਤੇ ਐਡਾ ਵੱਡਾ ਇਲਜ਼ਾਮ ਲੱਗਣਾ, ਸਵਾਲ ਤਾਂ ਬੇਸ਼ੱਕ ਖੜ੍ਹੇ ਹੁੰਦੇ ਆ। ਗੁਰਲਾਲ ਘਨੌਰ ਨੇ ਬੜੀ ਬੇਬਾਕੀ ਦੇ ਨਾਲ ਇਹ ਸਵਾਲ ਖੜ੍ਹਾ ਕੀਤਾ ਔਰ ਮੰਤਰੀ ਲਾਲਜੀਤ ਭੁੱਲਰ ਦੇ ਸਾਹਮਣੇ ਇਹ ਸਵਾਲ ਪੇਸ਼ ਕੀਤਾ। ਲਾਲਜੀਤ ਭੁੱਲਰ ਨੇ ਕੋਸ਼ਿਸ਼ ਕੀਤੀ ਕਿ ਉਹਨੂੰ ਉਹਨਾਂ ਨੂੰ ਜਵਾਬ ਦਿੱਤਾ ਜਾਵੇ, ਪਰ ਗੁਰਲਾਲ ਘਨੌਰ ਉਹਨਾਂ ਦੇ ਜਵਾਬ ਤੋਂ ਸੈਟੀਸਫਾਈ ਹੁੰਦੇ ਨਜ਼ਰ ਨਹੀਂ ਆ ਰਹੇ। ਲਾਲਜੀਤ ਭੁੱਲਰ ਵਾਰ-ਵਾਰ ਕਹਿੰਦੇ ਰਹੇ ਕਿ ਠੀਕ ਹੈ, ਸਾਡੇ ਕੋਲ ਸਾਰੀ ਇਨਫੋਰਮੇਸ਼ਨ ਪਹੁੰਚ ਚੁੱਕੀ ਹੈ, ਅਸੀਂ ਸੰਬੰਧਿਤ ਜਿਹੜੇ ਆਗੂ ਸੀਗੇ ਜਾਂ ਸੰਬੰਧਿਤ ਜਿਹੜੇ ਮੁਲਾਜ਼ਮ ਸੀ ਉਹਨਾਂ ਨੂੰ ਸਸਪੈਂਡ ਕਰ ਦਿੱਤਾ। ਠੀਕ ਹੈ, ਇਹ ਇੱਕ ਪ੍ਰਾਇਮਰੀ ਪ੍ਰੋਟੋਕਾਲ ਹੋ ਸਕਦਾ ਹੈ, ਪਰ ਗਿਆਰਾਂ ਸੌ ਚਾਰ ਏਕੜ ਜ਼ਮੀਨ ਦਾ ਮਾਮਲਾ ਹੈ, ਉਹਦੇ ਵਿੱਚ ਵੀ ਪੌਣੇ ਚਾਰ ਸੌ ਕਰੋੜ ਰੁਪਏ ਦਾ ਮਾਮਲਾ ਹੈ ਔਰ ਇਲਜ਼ਾਮ ਇਹ ਲੱਗ ਰਿਹਾ ਕਿ ਗਲਤ ਬੰਦਿਆਂ ਨੂੰ ਪੈਸੇ ਦੇ ਦਿੱਤੇ ਗਏ। ਜ਼ਾਹਿਰਤਨ ਵਿਵਾਦ ਖੜ੍ਹਾ ਹੋਣਾ ਲਾਜ਼ਮੀ ਸੀ। ਗੁਰਲਾਲ ਘਨੌਰ ਕਹਿੰਦੇ ਨੇ ਕਿ ਢਾਈ ਸਾਲ ਤੋਂ ਵੱਧ ਸਮਾਂ ਆਮ ਆਦਮੀ ਪਾਰਟੀ ਨੂੰ ਹੋ ਗਿਆ ਹੈ, ਪਰ ਇਹ ਹਾਲਾਤ ਅਜੇ ਵੀ ਉਸੇ ਤਰ੍ਹਾਂ ਬਣੇ ਹੋਏ ਨੇ। ਔਰ ਵੱਡੀ ਗੱਲ, ਉਹ ਇਸ ਮਾਮਲੇ ਦੇ ਉੱਤੇ ਜਲਦ ਤੋਂ ਜਲਦ ਐਕਸ਼ਨ ਮੰਗਦੇ ਨਜ਼ਰ ਵੀ ਆਏ ਨੇ।
ਅਚਾਨਕ ਵਿਧਾਨ ਸਭਾ ਦੇ ਵਿੱਚ ਤਣਾਅਪੂਰਵਕ ਮਾਹੌਲ ਪੈਦਾ ਹੋ ਗਿਆ। ਕੀ ਹੋਇਆ ਸਾਰਾ ਕੁਝ, ਆਓ ਦਿਖਾਉਂਦੇ ਹਾਂ।
ਸ਼੍ਰੀ ਗੁਰਲਾਲ ਸਿੰਘ।
ਬਾਰਾਂ ਸੌ ਦਸ ਜੀ।
ਸਰਦਾਰ ਲਾਲਜੀਤ ਸਿੰਘ ਭੁੱਲਰ, ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਜਵਾਬ ਦੇਣਗੇ।
ਇਹ ਜਵਾਬ ਮਾਨਯੋਗ ਸਪੀਕਰ ਸਾਹਿਬ ਇਹਨਾਂ ਕੋਲ ਚਲ ਗਿਆ, ਮੈਂਬਰ ਸਾਹਿਬ ਕੋ ਸਪਲੀਮੈਂਟਰੀ ਪੁੱਛ ਲੈਣ ਜੀ।
ਜੀ ਮੈਂਬਰ ਸਾਹਿਬ।
ਧੰਨਵਾਦ ਜੀ ਬਹੁਤ ਬਹੁਤ। ਮੰਤਰੀ ਸਾਹਿਬ, ਇਹਦੇ ਵਿੱਚ ਦੋ ਤਿੰਨ ਗੱਲਾਂ ਵੀ ਜਿਹੜਾ ਇੱਕ ਤਾਂ ਮੇਰੇ ਪਚਾਸੀ ਪਿੰਡ ਜਿਹੜੇ, ਨੱਬੇ ਪਿੰਡ ਜਿਹੜੇ ਉਹ ਤਕਰੀਬਨ ਡਿਵੈਲਪਮੈਂਟ ਤੋਂ ਬੰਦ ਪਏ ਆ, ਤੇ ਆਪਣੀ ਸਰਕਾਰ ਨੂੰ ਢਾਈ ਸਾਲ ਤੋਂ ਸਮਾਂ ਜਿਹੜਾ ਢਾਈ ਸਾਲ ਦਾ ਹੋ ਚੱਲਿਆ ਵੀ ਇੱਕ ਤਾਂ ਜਿਹੜੇ ਜਿਹੜੇ ਬੰਦਿਆਂ ਨੇ ਘਪਲਾ ਕੀਤਾ ਸੀ ਉਹਨਾਂ ਦੇ ਉੱਤੇ ਜਿਹੜੇ ਆਪਾਂ ਐਕਸ਼ਨ ਲਏ ਆ, ਕਿਉਂਕਿ ਗਿਆਰਾਂ ਸੌ ਚਾਰ ਏਕੜ ਜ਼ਮੀਨ ਜਿਹੜੀ ਅਕਵਾਇਰ ਹੋਈ ਸੀ ਤੇ ਪੌਣੇ ਚਾਰ ਸੌ ਕਰੋੜ ਰੁਪਏ ਦਾ ਪੰਚਾਇਤਾਂ ਨੂੰ ਤੇ ਕਾਸ਼ਤਕਾਰਾਂ ਨੂੰ ਪੈਸੇ ਮਿਲੇ ਸੀ। ਇਹਦੇ ਵਿੱਚ ਗਲਤ ਕਾਸ਼ਤਕਾਰ ਖੜੇ ਕੀਤੇ ਗਏ, ਉਹਨਾਂ ਨੇ ਗਲਤ ਨਾਵਾਂ ਦੇ ਉੱਤੇ ਪੈਸੇ ਪਵਾਏ ਤੇ ਦੂਜਾ ਕੁਝ ਮੁਲਾਜ਼ਮਾਂ ਦੀ ਮਿਲੀ ਭੁਗਤ ਸੀ ਇਹਦੇ ਵਿੱਚ ਬਲਾਕ ਸ਼ੰਭੂ ਦੀ, ਤੇ ਕੁਝ ਪੈਸੇ ਜਿਹੜੇ ਠੇਕੇਦਾਰ ਨੂੰ ਗਏ ਸੀ। ਮੈਂ ਜਾਣਨਾ ਚਾਹੁੰਦਾ ਵੀ ਉਹਨਾਂ ਦੇ ਉੱਤੇ ਆਪਾਂ ਹੁਣ ਤੱਕ ਕਿੰਨੀ ਕਾਰਵਾਈ ਕੀਤੀ ਹੈ, ਰਿਕਵਰੀ ਆਪਾਂ ਉਹਨਾਂ ਤੋਂ ਕਿੰਨੀ ਕਰ ਲਈ ਹੈ ਤੇ ਬਾਕੀ ਰਹਿੰਦੀ ਜਿਹੜੀ ਕਾਰਵਾਈ ਉਹ ਆਪਾਂ ਕਦੋਂ ਤੱਕ ਕਰ ਦਿਆਂਗੇ, ਇਹ ਪਲੀਜ਼ ਮੈਨੂੰ ਜ਼ਰੂਰ ਦੱਸ ਦਿੱਤਾ ਜਾਏ।
ਭੁੱਲਰ ਸਾਹਿਬ।
ਮਾਨਯੋਗ ਸਪੀਕਰ ਸਾਹਿਬ, ਜਿਹੜੇ ਇਹਦੇ 'ਚ ਦੋਸ਼ੀ ਅਫਸਰ ਸਨ ਉਹਨਾਂ ਤੇ ਕਾਰਵਾਈ ਹੋ ਗਈ ਆ, ਉਹ ਸਸਪੈਂਡ ਨੇ। ਬਾਕੀ ਜਿਹੜੇ ਉੱਥੋਂ ਸਾਡੇ ਬਲਾਕ ਅਫਸਰ ਨੇ ਉਹਨਾਂ ਨੇ ਡੀ ਸਾਹਿਬ ਨੂੰ ਲਿਖ ਕੇ ਭੇਜਤਾ ਵੀ ਇਹਨਾਂ ਤੋਂ ਰਿਕਵਰੀ ਕੀਤੀ ਜਾਵੇ। ਹੁਣ ਅੱਗੇ ਡੀ ਸਾਹਿਬ ਨੂੰ ਕਹਿ ਕੇ ਜਿਹੜੇ ਜਿਹੜੇ ਬੰਦਿਆਂ ਤੇ ਗਲਤ ਢੰਗ ਨਾਲ ਪੈਸੇ ਪਏ ਆ ਉਹਨਾਂ ਤੇ ਕਾਰਵਾਈਆਂ ਵੀ ਹੋਈਆਂ ਤੇ ਉਹਨਾਂ ਤੋਂ ਪੈਸੇ ਵੀ ਰਿਕਵਰ ਕੀਤੇ ਜਾਣਗੇ, ਡੀ ਸਾਹਿਬ ਲਿਖ ਕੇ ਭੇਜਣਗੇ।
ਜੀ ਗੁਰਲਾਲ ਜੀ।
ਮੇਰਾ ਸਵਾਲ ਇਹ ਸੀਗਾ ਜੀ, ਆਪਾਂ ਰਿਕਵਰੀ ਕਿੰਨੀ ਕਰ ਲਈ ਹੈ ਤੇ ਕਿੰਨਿਆਂ ਦੇ ਆਪਾਂ ਲਿਖ ਕੇ ਭੇਜੇ?
ਰਿਕਵਰੀ ਸਪੀਕਰ ਸਾਹਿਬ ਮੈਂ ਦੱਸਤਾ ਵੀ ਅਜੇ ਹੋਈ ਨਹੀਂ, ਡੀ ਸਾਹਿਬ ਕਰਨਗੇ ਰਿਕਵਰੀ। ਸਾਡੇ ਵੱਲੋਂ ਡੀ ਸਾਹਿਬ ਨੂੰ ਲਿਖ ਕੇ ਭੇਜ ਦਿੱਤਾ ਗਿਆ, ਡੀ ਸਾਹਿਬ ਰਿਕਵਰੀ ਕਰਨਗੇ।
ਕਿੰਨੇ ਪੈਸਿਆਂ ਦੀ ਲਿਖ ਕੇ ਭੇਜੀ ਜੀ ਆਪਾਂ? ਤੁਹਾਡੇ ਮਹਿਕਮੇ ਨੇ ਕਿੰਨੇ ਲਿਖ ਕੇ ਭੇਜੀ ਹੈ?
ਜਿੰਨੇ ਟੋਟਲ ਪਈ ਹੈ ਜੀ ਰਿਕਵਰੀ।
ਕਿੰਨੀ ਜੀ?
ਚਲੋ ਹੁਣ ਆਪਣਾ ਉਹ ਤੁਹਾਨੂੰ ਦੱਸ ਦੇਣਗੇ ਬਾਅਦ।
ਨਹੀਂ ਜੀ, ਮੇਰੇ ਮੇਰੇ ਮੇਰੀ ਬੇਨਤੀ ਹੱਥ ਜੋੜ ਕੇ ਇਹ ਹੈ ਜੀ, ਮੇਰੇ ਕੋਲ ਦੋ ਬਲਾਕ ਨੇ, ਇੱਕ ਪਾਸੇ ਧਰਨਾ ਲੱਗਾ ਸਤਿਕਾਰਯੋਗ ਕਿਸਾਨਾਂ ਦਾ ਤੇ ਦੂਜੇ ਪਾਸੇ ਮੇਰੇ ਨੱਬੇ ਪਿੰਡ ਨੇ ਜੀ। ਮੈਨੂੰ ਮੰਤਰੀ ਸਾਹਿਬ ਕੋਲ ਮੈਂ ਦੋ ਚਾਰ ਵਾਰੀ ਜਾ ਵੀ ਆਇਆ ਵੀ ਮੇਰੇ ਨੱਬੇ ਪਿੰਡਾਂ ਦੇ ਵਿੱਚ ਇੱਟ ਨਹੀਂ ਲੱਗੀ ਹੁਣ ਤੱਕ।
ਇਹ ਇਹਦੀ ਇਨਕੁਆਰੀ ਜੀ ਐਸਐਸਪੀ ਵਿਜੀਲੈਂਸ ਪਟਿਆਲਾ ਜੀ ਵੱਲੋਂ ਕੀਤੀ ਗਈ ਆ। ਜਿੰਨੇ ਵੀ ਪੈਸੇ ਆ ਉਹ ਸਾਰੀ ਰਿਕਵਰੀ ਉਹਨਾਂ ਨੂੰ ਪੈ ਗਈ ਆ ਬੰਦਿਆਂ ਨੂੰ।
ਠੀਕ।
ਜਿਹੜੇ ਬੰਦੇ ਵਿੱਚ ਦੋਸ਼ੀ ਹੋਣਗੇ ਉਹਨਾਂ ਤੋਂ ਰਿਕਵਰੀ ਕੀਤੀ ਜਾਊ।
ਗੁਰਲਾਲ ਜੀ ਬੈਠੋ ਜੀ। ਆਪਣਾ ਮੰਤਰੀ ਜੀ, ਇਹ ਇਹ ਕਹਿੰਦੇ ਨੇ ਕਿ ਕੋਈ ਉਹਦਾ ਅਮਾਉਂਟ ਹੈ ਆਪਣੇ ਕੋਲ ਰਿਕਵਰੀ ਦਾ ਜਾਂ ਨਹੀਂ ਹੈ? ਜੇ ਹੁਣ ਤੁਹਾਡੇ ਕੋਲ ਹੈਂਡੀ ਨਹੀਂ ਤਾਂ ਭਜਵਾ ਭਿਜਵਾ ਦਿਓ ਇਹਨਾਂ ਨੂੰ ਜੀ। ਗੁਰਲਾਲ ਜੀ, ਗੁਰਲਾਲ ਜੀ, ਬੈਠੋ ਮੰਤਰੀ ਜੀ।
ਵੇ ਇੱਕ ਰਿਕੁਐਸਟ ਕਰਦਾ ਜੀ, ਕੋਈ ਸਮਾਂ ਬੰਦ ਕਰ ਦਿਓ ਜੀ, ਅੱਜ ਨਹੀਂ ਹੈਗੇ ਤੇ ਦਸ ਦਿਨ ਨੂੰ, ਪੰਜ ਦਿਨ ਨੂੰ, ਮਹੀਨੇ ਨੂੰ, ਉਦੋਂ ਤੱਕ ਮੈਨੂੰ ਪੂਰਾ ਦੱਸ ਦਿਓ ਜੀ।
ਗੁਰਲਾਲ। ਸੋ ਸੋ ਇਹਨਾਂ ਨੂੰ ਜਲਦੀ ਤੋਂ ਜਲਦੀ ਅ, ਜਿਹੜੀ ਆ ਉਹ ਸਾਰੀ
ਇਨਫੋਰਮੇਸ਼ਨ ਦੇ ਦਿਓ ਜੀ।
ਬਿਲਕੁਲ ਜਲਦੀ ਕਰ ਦਿਆਂਗੇ ਜੀ।
Thank you, thank you.
ਠੀਕ।
Shri Rajneesh Kumar Dahiya ji. ਜੀ ਗੁਰਲਾਲ ਜੀ, ਗੁਰਲਾਲ ਜੀ, ਬੈਠੋ ਮੰਤਰੀ ਜੀ।
ਵੇ ਇੱਕ ਰਿਕੁਐਸਟ
ਵਿੱਚ ਦੋਸ਼ੀ ਹੋਣਗੇ, ਉਹਨਾਂ ਤੋਂ ਰਿਕਵਰੀ ਕੀਤੀ ਜਾਊ।
ਗੁਰਲਾਲ ਜੀ, ਬੈਠੋ ਜੀ। ਆਪਣਾ ਮੰਤਰੀ ਜੀ, ਇਹ ਇਹ ਕਹਿੰਦੇ ਨੇ ਕਿ ਕੋਈ ਉਹਦਾ ਅਮਾਉਂਟ ਹੈ ਆਪਣੇ ਕੋਲ ਰਿਕਵਰੀ ਦਾ ਜਾਂ ਨਹੀਂ ਹੈ?
ਜੇ ਹੁਣ ਤੁਹਾਡੇ ਕੋਲ ਹੈਂਡੀ ਨਹੀਂ ਤਾਂ ਭਿਜਵਾ ਭਿਜਵਾ ਦਿਓ ਇਹਨਾਂ ਨੂੰ ਜੀ। ਗੁਰਲਾਲ ਜੀ, ਗੁਰਲਾਲ ਜੀ, ਬੈਠੋ ਮੰਤਰੀ ਜੀ।
ਵੇ ਇੱਕ ਰਿਕੁਐਸਟ ਕਰਦਾ ਜੀ, ਕੋਈ ਸਮਾਂ ਬੰਦ ਕਰ ਦਿਓ ਜੀ, ਅੱਜ ਨਹੀਂ ਹੈਗੇ ਤੇ
ਦਸ ਦਿਨ ਨੂੰ, ਪੰਜ ਦਿਨ ਨੂੰ, ਮਹੀਨੇ ਨੂੰ, ਉਦੋਂ ਤੱਕ ਮੈਨੂੰ ਪੂਰਾ ਦੱਸ ਦਿਓ ਜੀ।
ਸੋ ਸੋ ਇਹਨਾਂ ਨੂੰ ਜਲਦੀ ਤੋਂ ਜਲਦੀ ਅ, ਜਿਹੜੀ ਆ ਉਹ ਸਾਰੀ ਇਨਫੋਰਮੇਸ਼ਨ ਦੇ ਦਿਓ ਜੀ। ਠੀਕ, Thank you, thank you.
ਬਿਲਕੁਲ ਜਲਦੀ ਕਰ ਦਿਆਂਗੇ ਜੀ। ਠੀਕ। ਜਿਹੜੇ ਇਹਦੇ 'ਚ ਦੋਸ਼ੀ ਅਫਸਰ ਸਨ, ਉਹਨਾਂ ਤੇ ਕਾਰਵਾਈ ਹੋ ਗਈ ਆ, ਉਹ ਸਸਪੈਂਡ ਨੇ। ਬਾਕੀ ਜਿਹੜੇ ਉੱਥੋਂ ਸਾਡੇ ਬਲਾਕ ਅਫਸਰ ਨੇ, ਉਹਨਾਂ ਨੇ ਡੀ ਸਾਹਿਬ ਨੂੰ ਲਿਖ ਕੇ ਭੇਜਤਾ ਵੀ ਇਹਨਾਂ ਤੋਂ ਰਿਕਵਰੀ ਕੀਤੀ ਜਾਵੇ। ਹੁਣ ਅੱਗੇ ਡੀ ਸਾਹਿਬ ਨੂੰ ਕਹਿ ਕੇ ਜਿਹੜੇ ਜਿਹੜੇ ਬੰਦਿਆਂ ਤੇ ਗਲਤ ਢੰਗ ਨਾਲ ਪੈਸੇ ਪਏ ਆ, ਉਹਨਾਂ ਤੇ ਕਾਰਵਾਈਆਂ ਵੀ ਹੋਈਆਂ ਤੇ ਉਹਨਾਂ ਤੋਂ ਪੈਸੇ ਵੀ ਰਿਕਵਰ ਕੀਤੇ ਜਾਣਗੇ, ਡੀ ਸਾਹਿਬ ਲਿਖ ਕੇ ਭੇਜਣਗੇ।
ਜੀ ਅ, ਗੁਰਲਾਲ ਜੀ।
ਮੇਰਾ ਸਵਾਲ ਇਹ ਸੀਗਾ ਜੀ, ਆਪਾਂ ਰਿਕਵਰੀ ਕਿੰਨੀ ਕਰ ਲਈ ਹੈ ਤੇ ਕਿੰਨਿਆਂ ਦੇ ਆਪਾਂ ਲਿਖ ਕੇ ਭੇਜੇ?
ਰਿਕਵਰੀ ਸਪੀਕਰ ਸਾਹਿਬ, ਮੈਂ ਦੱਸਤਾ ਵੀ ਅਜੇ ਹੋਈ ਨਹੀਂ, ਡੀ ਸਾਹਿਬ ਕਰਨਗੇ ਰਿਕਵਰੀ ਸਾਡੇ ਵੱਲੋਂ।